ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰੋਤਿਓ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮਾਰਕੰਡਾ ਰਿਖੀ ਸਤਯੁਗ ਦੇ ਵਿੱਚ ਹੋਇਆ ਹੈ, ਜਿਸ ਦੀ ਉਮਰ ਇੱਕ ਲੱਖ ਵਰ੍ਹਾ ਮੰਨੀ ਜਾਂਦੀ ਹੈ। ਪੁਰਾਣਾਂ ਵਿੱਚ ਲਿਖਿਆ ਹੋਇਆ ਹੈ ਕਿ ਇਹ ਰਿਖੀ ਬਹੁਤ ਵਿਰਾਗੀ ਸੀ। ਇਸ ਦੇ ਕੋਲ ਇੱਕ ਜਿਵੇਂ ਪਰਾਲੀ ਦਾ ਪੂਲਾ ਹੁੰਦਾ ਹੈ, ਇਹ ਰੱਖਿਆ ਹੁੰਦਾ ਸੀ। ਜਦੋਂ ਬਰਸਾਤ ਹੁੰਦੀ, ਉਸ ਪੂਲੇ ਨੂੰ ਆਪਣੇ ਸਿਰ ਉੱਪਰ ਰੱਖ ਲੈਣਾ ਅਤੇ ਮੀਂਹ ਕਣੀ ਤੋਂ ਬਚਾਅ ਕਰਦਾ ਸੀ। ਜਦੋਂ ਗਰਮੀ ਹੁੰਦੀ ਸੀ, ਉਸ ਪਰਾਲੀ ਦੇ ਪੂਲੇ ਨੂੰ ਧੁੱਪ ਵਾਲੇ ਪਾਸੇ ਰੱਖ ਲੈਣਾ। ਇਸ ਤਰ੍ਹਾਂ ਜਦੋਂ ਸਰਦੀ ਹੁੰਦੀ ਸੀ ਤਾਂ ਉਸ ਪੂਲੇ ਨੂੰ ਆਪਣੇ ਹੇਠਾਂ ਵਿਛਾ ਲੈਣਾ। ਇਸ ਤਰ੍ਹਾਂ ਇਸ ਰਿਖੀ ਨੇ ਪੂਰੀ ਇੱਕ ਲੱਖ ਵਰ੍ਹਾ ਉਮਰ ਬਤੀਤ ਕਰਨਾ ਕੀਤੀ। ਭਗਤ ਨਾਮਦੇਵ ਜੀ ਨੇ ਗੁਰਬਾਣੀ ਅੰਦਰ ਇੱਕ ਸ਼ਾਹੂਕਾਰ ਨੂੰ ਸਮਝਾਉਂਦਿਆਂ ਹੋਇਆਂ ਇਸ ਰਿਖੀ ਦੀ ਉਦਾਹਰਣ ਦਿੱਤੀ ਹੈ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਨ ਧਰ ਮੂੰਡ ਬੁਲਾਈ। ਭਗਤ ਜੀ ਕਹਿੰਦੇ, ਭਾਈ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਮਾਰਕੰਡੇ ਵਰਗੇ ਰਿਖੀ ਜਿਹੜੇ ਇੱਕ ਕੱਖਾਂ ਦੇ ਪੂਲੇ ਦੇ ਨਾਲ ਹੀ ਆਸਰਾ ਲੈ ਕਰਕੇ ਆਪਣੀ ਸਾਰੀ ਉਮਰ ਬਤੀਤ ਕਰ ਗਏ। ਜਿਹੜਾ ਮਨੁੱਖ ਆਪਣੀ ਛੋਟੀ ਜਿਹੀ ਜ਼ਿੰਦਗੀ ਦਾ ਹੰਕਾਰ ਕਰਕੇ ਦੂਜਿਆਂ ਨਾਲ ਧੋਖੇ ਕਰਦਾ ਹੈ, ਇਹ ਗਲਤ ਹੈ। ਭਗਤ ਜੀ ਨੇ ਉਸ ਸਮੇਂ ਸ਼ਾਹੂਕਾਰ ਨੂੰ ਸਮਝਾਉਂਦਿਆਂ ਹੋਇਆਂ ਇਹ ਸ਼ਬਦ ਉਚਾਰਨ ਕੀਤਾ ਸੀ। ਸੋ ਮਾਰਕੰਡਾ ਰਿਖੀ ਜਿਹੜਾ ਹੋਇਆ ਹੈ, ਇਹਦੀ ਇੱਕ ਲੱਖ ਉਮਰ ਮੰਨੀ ਜਾਂਦੀ ਹੈ। ਸਾਡੇ ਚੈਨਲ ਤੇ ਇਹੋ ਜਿਹੀਆਂ ਵੀਡੀਓ ਸੁਣਨ ਵਾਸਤੇ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।